ਜੀ ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ ਉਨਾਹਠ ਗਿਆਰਾਂ ਤੇ। ਅੱਜ ਦੀ ਵੀਡੀਓ ਲੱਗੇ ਆਂ ਬਣਾਉਣ ਸ਼ਹਿਰ ਅਜਨਾਲਾ, ਤਹਿਸੀਲ ਵੀ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਤਿੰਨ ਪਸ਼ੂ ਵਿਖਾਵਾਂਗੇ। ਆਪਾਂ ਪਹੁੰਚੇ ਹਾਂ ਵੀਰ ਸੋਨੂ ਦੇ ਕੋਲ ਤੇ ਆਜੋ ਕਰਦੇ ਹਾਂ ਵੀਰ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਜੀ?
ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ ਜੀ। ਵਧੀਆ, ਬਾਬੇ ਸ਼ਹੀਦਾਂ ਦੀ ਬਹੁਤ ਕਿਰਪਾ ਹੈ ਮੇਰਾ ਵੀਰ।
ਚਲੋ ਕਿਰਪਾ ਹੀ ਚਾਹੀਦੀ ਆ ਜੀ।
ਹਾਂ, ਨਾਮ ਸੋਨੂ, ਸ਼ਹਿਰ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ, ਅਠਾਨਵੇਂ ਇੱਕ ਉਨਾਹਠ ਪੈਂਹਠ ਸੱਤ ਇਕਵੰਜਾ।
ਤੇ ਭਾਜੀ ਨਾਮ ਤੇ ਐਡਰੈਸ ਦੱਸਿਓ। ਠੀਕ ਆ ਜੀ, ਫੋਨ ਨੰਬਰ? ਠੀਕ ਆ ਜੀ। ਤੇ ਇਧਰੋਂ ਕਰ ਲਈਏ ਬੂਰੀ ਤੋਂ।
ਹਾਂਜੀ, ਇਧਰੋਂ ਗੱਲ ਤਾਂ ਮਾਲ ਸੋਚ ਆਪਣੇ ਕੋਲ ਆਉਂਦਾ ਵਾ, ਵੱਧ ਤੋਂ ਵੱਧ ਮੈਨੂੰ ਐ ਵੀਹ ਮਿੰਟ ਨਹੀਂ ਲੱਗਦੇ ਮਾਲ ਵਿਕਣ ਲੱਗਿਆ।
ਹਾਂਜੀ ਹਾਂਜੀ।
ਕਈ ਵੀਰ ਫੋਨ ਆਉਣਗੇ ਬਾਰਾਂ ਵਜੇ, ਇੱਕ ਵਜੇ, ਭਾਈ ਵੇਖ ਵੀ ਗਿਆ, ਭਾਈ ਵੇਖਿਆ ਤੇ ਵੇਚ ਕੇ ਵੀਡੀਓ ਪਾਉਂਦੇ ਜੇ।
ਅੱਛਾ ਜੀ।
ਤੁਹਾਨੂੰ ਪਤਾ ਮੁੱਲ ਨਿਕਲੇਗਾ ਤੇ ਉਸੇ ਵੇਚਣਾ ਮਾਲ ਆਪਣਾ।
ਅੱਛਾ ਅੱਛਾ, ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ।
ਹਾਂਜੀ, ਆਪਾਂ ਜਿੱਦ ਨਹੀਂ ਨਾ ਕਰਦੇ, ਆਪਾਂ ਮੁੱਲ ਪਾਇਆ ਸੀ ਦੋ ਚਾਰ ਸੌ ਫਿਰ ਥਾਂ ਦਾ ਤਾਂ ਕਰਦੀ ਆ।
ਤੇ
ਇਹ ਭਾਜੀ ਕੋਈ ਦਸ ਦਿਨ ਲੈ ਜੇ, ਕੋਈ ਬਾਰਾਂ ਲੈ ਜੇ, ਛੋਟੇ ਕੱਦ ਦੀ ਏ, ਵੱਡਾ ਕੱਦ ਨਹੀਂ ਹੈਗਾ ਇਹਦਾ, ਦੱਸੀ ਗੱਲ ਚੰਗੀ ਹੁੰਦੀ ਹੈ।
ਅੱਛਾ ਅੱਛਾ, ਠੀਕ ਆ, ਠੀਕ ਹੈ ਜੀ, ਠੀਕ ਹੈ। ਪਹਿਲਾ ਸੂਆ?
ਪਹਿਲਾ ਸੂਆ, ਠੀਕ ਹੈ ਨਾ ਗੱਲ ਦੱਸੀ ਚੰਗੀ ਦੀ।
ਲਓ ਜੀ, ਪਹਿਲਾ ਹੀ ਸੂਆ ਸੂਗੀ।
ਅਸੀਂ ਆਏ ਤੇ ਵੱਡੀ ਕੱਦ ਆ, ਕੱਦ ਮਿਲੂ ਛੋਟਾ ਕੱਦ ਜੇ।
ਨਹੀਂ ਨਹੀਂ, ਬਿਲਕੁਲ ਬਿਲਕੁਲ, ਠੀਕ ਹੈ ਠੀਕ ਹੈ।
ਪਹਿਲਾ ਸੂਆ ਜੇ,
ਦਿਨ ਦਸ ਲੈ ਜੂਗੀ।
ਦਸ ਦਿਨ।
ਠੀਕ ਹੈ। ਲਓ ਜੀ, ਨੀਲੀ ਪੂਰੀ ਦਾ ਪੱਟ ਰੱਖਦੀ ਹੈ ਕਰਮ ਵਾਲੀ ਤੇ ਚੱਡਾ ਜਿਹੜਾ ਢਾਲ ਆ ਗਿਆ ਵਾ ਤੇ ਦਰਮਿਆਨਾ ਜਿਹਾ ਕਰਦੇ ਆ, ਚਲੋ ਸਾਂਭ ਕਰ ਲੂਗਾ ਕੋਈ ਚੰਗਾ ਚੰਗੀ ਤੇ।
ਚੋਖਾ ਧੂੜ ਮੜਿਆ ਚੋਖਾ ਧੂੜ ਅੱਧੇ ਥੋੜੇ ਉਹਦਾ ਮਾਰ ਚੋਖਾ ਧੂੜ ਮੇਰਾ ਮਤਲਬ। ਕੱਦ ਵੀਰ ਜੀ ਆਪਾਂ ਨਾ ਵੱਡਾ ਨਾ ਛੋਟਾ, ਪਹਿਲਾ ਸੂਆ ਜੇ।
ਅੱਛਾ ਜੀ,
ਇਹਨੇ ਪਤਾ ਨਹੀਂ ਪੰਜ ਕਿਲੋ ਦੇਣਾ ਤੇ ਪਤਾ ਨਹੀਂ ਛੇ ਕਿਲੋ ਦੇਣਾ ਜੇ ਤੇ ਪਤਾ ਨਹੀਂ ਚਾਰ ਕਿਲੋ ਦੇਣਾ ਜੇ।
ਠੀਕ ਹੈ ਠੀਕ ਹੈ ਠੀਕ ਹੈ।
ਪਹਿਲੇ ਦੀ ਆਪਾਂ ਕੋਈ ਗਰੰਟੀ ਨਹੀਂ, ਠੀਕ ਹੈ ਨਾ ਗੱਲ?
ਹਾਂਜੀ ਹਾਂਜੀ ਹਾਂਜੀ, ਨਹੀਂ ਬਿਲਕੁਲ ਸਹੀ ਗੱਲ ਹੈ ਜੀ। ਅਜੇ ਚਲੋ ਸੂਬਿਆਂ 'ਚ ਹੋਵੇ ਉਹਦੀ ਪਤਾ ਹੁੰਦਾ ਵਾ ਵੀ ਚੱਲ ਇੰਨਾ ਦੁੱਧ ਭਰਿਆ ਉਹਨੇ।
ਹਾਂ, ਉਹ ਰੋਕ ਲਾ ਮੜਾ।
ਲਓ ਜੀ, ਲਾਗੇ ਤੋਂ ਚੈੱਕ ਕਰਾਉਂਦੇ ਆਪਾਂ ਥਣਾਂ ਦਾ ਸਾਈਜ਼ ਕਿਆ ਉਹਦੇ ਢਿੱਲਾਂ ਢੁੱਲਾਂ ਤੁਸੀਂ ਚੈੱਕ ਕਰ ਸਕਦੇ ਜੇ। ਬਾਕੀ ਅੱਖਾਂ ਵਾਲਾ ਚੱਡਾ ਆ ਗਿਆ ਕਰਮ ਵਾਲੀ ਦਾ।
ਹਾਂ ਵੇਖੋ ਲੈ ਵੀਰ ਜੀ, ਕੱਟੀ ਪੰਜ ਨਹੀਂ ਤੇ ਲਾਡੂਆ ਕੱਢ ਦੇ ਸਾਰੀਆਂ ਉਹ।
ਠੀਕ ਹੈ ਠੀਕ ਹੈ ਠੀਕ ਹੈ ਜੀ।
ਪਹਿਲਾ ਸੂਆ ਜੇ ਵੀਰ ਜੀ, ਸਿੱਧੀਆਂ ਗੱਲਾਂ ਆਪਣੀਆਂ, ਛੋਟਾ ਕੱਦ ਜੇ, ਇਹਦੀ ਥਣਾਂ ਦੀ ਗਰੰਟੀ ਦਵਾਂਗੇ।
ਹਾਂਜੀ, ਠੀਕ ਹੈ ਜੀ, ਠੀਕ ਆ।
ਬਾਕੀ ਮੇਰਾ ਵੀਰ ਆਪਣੀ ਕੋਈ ਗਰੰਟੀ ਨਹੀਂ ਦਾ ਪਹਿਲਣ ਆ। ਆਪਾਂ ਐਵੇਂ ਦੁੱਧ ਦੀ ਗਰੰਟੀ ਦਈਏ, ਇਹਨੇ ਦਸ ਦਸ ਕਿਲੋ ਦੇਣਾ, ਇਹਨੇ ਪਤਾ ਚਾਰ ਕਿਲੋ ਦੇਣਾ ਤੇ ਪਤਾ ਪੰਜ ਕਿਲੋ ਦੇਣਾ ਜੇ।
ਹਾਂਜੀ ਹਾਂਜੀ, ਨਹੀਂ ਨਹੀਂ ਬਿਲਕੁਲ ਬਿਲਕੁਲ ਜੀ, ਸਿਆਣੀ ਗੱਲ ਆ ਜੀ।
ਸਿੱਧਾ ਸਾਡੇ ਘਰ ਬੱਝੀ ਆ, ਮੈਂ ਕਿਹੜਾ ਜੀ ਕਰਦਾ ਮੱਝ ਲੈ ਜੇ, ਜੀ ਕਰਦਾ ਸਾਡੇ ਘਰ ਬੱਧੀ ਜਾਂਦੇ।
ਠੀਕ ਆ।
ਠੀਕ ਹੈ ਨਾ ਵੀਰ ਜੀ? ਜਿਹੜਾ ਕਿਸੇ ਨੂੰ ਮਾੜਾ ਚੰਗਾ ਕਹਿਣਾ ਉਹ ਮਾੜੀ ਮੁੜ ਕੇ।
ਹਾਂਜੀ ਹਾਂਜੀ, ਇਹਦਾ ਮੁੱਲ ਵੀਰ ਜੀ ਫਿਰ
ਇਹਦਾ ਮੁੱਲ ਆਪਾਂ ਭਾਜੀ ਦੇ ਦਈਏ ਪੰਜਾਹ ਦੀ,
ਕਰਦੀ ਹਾਂ ਨਾ ਹੀ ਫਿਰ।
ਭਾਜੀ ਪੂਰੇ ਉਣੰਜਾ ਹਜ਼ਾਰ ਦੀ ਮੱਝ ਦੇਵਾਂਗੇ ਤੇ ਪਹੁੰਚ ਕਰ ਦਾਂਗੇ ਬਸ ਪੂਰੇ ਪੰਜਾਹ ਹਜ਼ਾਰ ਦੇ ਵਿੱਚ।
ਅੱਛਾ ਜੀ, ਰਲਿਆ ਜਿਹਾ ਨੀ ਕੰਮ ਕੋਈ ਕਰੀਏ।
ਵੀਰ ਜੀ ਹਾਂ ਨਾ ਹੀ ਅੜਤਾਲੀ ਹਜ਼ਾਰ ਦੇਵਾਂਗੇ, ਪਹੁੰਚ ਆਪਣਾ ਵੀਰ ਆਪੇ ਕਰਾ ਲੇਗਾ, ਦੋ ਹਜ਼ਾਰ ਛੱਡ ਦਾਂਗੇ ਪੰਜਾਹ ਹਜ਼ਾਰ।
ਬਿਲਕੁਲ, ਚਲੋ ਠੀਕ ਆ। ਲਓ ਜੀ, ਅੜਤਾਲੀ ਹਜ਼ਾਰ ਦੀ
ਹਾਂ,
ਹਾਂ, ਕੋਈ ਲਾ ਕੇ ਲੈ
ਤੇ ਬਾਕੀ
ਮੁੱਕ ਗਿਆ।
ਜੇ, ਕੋਈ ਦੂਰ ਲੈ ਜੇ। ਵੇਖੋ ਸਹੀ, ਕੱਟੀ ਬੰਜ ਨਹੀਂ ਚੰਗੀ ਹੈ, ਥੱਲੇ ਥੱਲੇ ਹੋਏ।
ਠੀਕ ਹੈ ਠੀਕ ਹੈ ਜੀ। ਬਾਕੀ ਚੱਡਾ ਜਿਹੜਾ ਸਫਾਈ ਦੇ ਵਿੱਚ ਚਲੋ ਜਿੰਨਾ ਵੀ ਹੈਗਾ ਵਾ ਕਰਮ ਵਾਲੀ ਦਾ ਪਹਿਲਾ ਸੂਆ ਵਾ।
ਹਾਂ, ਬਾਕੀ ਮੇਰਾ ਵੀਰ ਆਵੇ, ਥਣ ਟਿੱਪੇ, ਥਣਾਂ ਦੀ ਗਰੰਟੀ ਦੇਵਾਂਗੇ, ਬਾਕੀ ਆਪਣੀ ਕੋਈ ਗਰੰਟੀ ਨਹੀਂ ਭਾਈ ਹੈਗੀ।
ਠੀਕ ਹੈ ਠੀਕ ਹੈ ਜੀ। ਤੇ ਭਾਈ ਦੂਜੇ ਨੰਬਰ ਤੇ ਕਿੱਦਾਂ ਆ ਗਈ?
ਠੀਕ ਹੈ ਨਾ ਗੱਲ? ਦੂਜੇ ਨੰਬਰ ਤੇ ਸੂਈ ਜੇ, ਉਹ ਹੀ ਕੱਟਾ ਕੋਈ ਪੰਦਰਾਂ ਤੋਂ ਵੀਹ ਦਿਨ ਸੂਈ ਹੋ ਗਏ। ਦੇਖੋ ਦੁੱਧ ਅੱਠ ਕਿਲੋ ਜੇ।
ਠੀਕ ਹੈ ਜੀ। ਅੱਛਾ ਜੀ, ਸੂਆ ਭਾਜੀ?
ਹਾਂ, ਸੂਆ ਇਹ ਦੂਜਾ ਸੂਆ ਜੇ।
ਠੀਕ ਹੈ ਠੀਕ ਹੈ। ਲਓ ਜੀ, ਨੀਲੀ ਰਾਵੀ ਦਾ ਪੱਖ ਰੱਖਦੀ ਹੈ ਵੀ ਕਰਮ ਵਾਲੀ, ਸੂਆ ਦੂਸਰਾ ਸੂਈ ਤੇ ਅੱਠ ਲੀਟਰ ਜਿਹੜਾ ਦੁੱਧ ਇਹਦੇ ਕੋਲ ਤਿਆਰ ਆ।
ਬਾਅਦ ਤੋਂ ਜਾਣਾ
ਤੇ ਪਿੱਛੇ ਇਹਦੇ ਜਵਾਕ ਕਟਾ ਆ ਗਿਆ ਜੀ।
ਕੱਟਾ ਭਾਜੀ।
ਠੀਕ ਆ ਜੀ, ਮੇਲ ਕਾਫ ਆ ਗਿਆ ਇਹਦੇ ਪਿੱਛੇ।
ਕਿਹੜਾ ਹੈ?
ਹਾਂ ਜੀ, ਹਾਂ ਹਾਂ, ਆਓ ਛੱਡ ਕੇ ਧਾਰਾਂ ਲਾਉਣੇ ਆ।
ਸੋਨੂੰ ਆ ਥੱਲੇ ਬੈਠਾ ਜਿਹੜਾ।
ਠੀਕ ਹੈ ਜੀ, ਆਹ ਵਾਲਾ ਮੇਲ ਕਾਫ ਜਿਹਦੇ ਪਿੱਛੇ। ਬਾਕੀ ਇਹਦੀ ਧਾਰਾਂ ਧੁਰਾਂ ਆਪਾਂ ਵੀਡੀਓ ਦੇ ਵਿੱਚ ਹੀ ਤੁਹਾਨੂੰ ਪਸਮਾ ਦੇ ਚਵਾ ਦਿਖਾਉਂਦੇ ਆ।
ਚੱਲ ਚੱਲ ਉੱਠ ਤੇਰਾ।
ਲਓ ਜੀ, ਥਣ ਇਹਨੂੰ ਜਿਹੜਾ ਕੱਲਾ ਕੱਲਾ ਲੱਗਾ ਪਿਆ ਵਾ, ਬਾਕੀ ਜਵਾਕ ਛੱਡਦੇ ਆ ਤੇ ਥੱਲੇ ਤੇ।
ਚੱਲ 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 ਚੱਲ, ਉਧਰ ਹੀ ਤੇਰੀ ਮਾਂ।
ਲਓ ਜੀ, ਆ ਚੈੱਕ ਕਰ ਸਕਦੇ ਤੁਸੀਂ।
ਹੈਲੋ, ਵਧੀਆ ਵੀਰ ਜੀ, ਵਧੀਆ, ਬਹੁਤ ਵਧੀਆ ਭਾਜੀ, ਬਹੁਤ ਵਧੀਆ। ਤੁਸੀਂ ਸੁਣਾਓ? ਮੈਂ ਤਾਂ ਦੋ ਮਿੰਟ ਵੀਡੀਓ ਬਣਾ ਕੇ ਹੁਣੇ ਕਰਦਾ ਬੈਕ, ਹੁਣੇ ਦੋ ਮਿੰਟ ਜੀ।
ਉਹ ਥਾਂ ਛੜਾ ਪੁੱਤ, ਹੋ ਜਾਗਾ ਸੁੱਤਿਆ।
ਇਹ ਤੇ ਤੂੜੀ ਖਾਈ ਜਾਂਦੇ ਹੋ।
ਲਾਗੇ ਤੋਂ ਚੈੱਕ ਕਰਾਉਂਦੇ ਤੁਹਾਨੂੰ
ਆ ਬੰਦੇ ਵੀਰ,
ਬੰਦੇ ਬੰਦੇ।
ਪਸਮਾ ਜਿਹੜਾ ਤੇ ਬੰਦ ਹੋ ਗਈ।
ਆ ਗਾੜੀ ਬੰਦੇ, ਪਸਮ ਲੈ ਦੋ ਪੂਰੀ।
ਲਾਗੇ ਤੋਂ ਬਾਈ ਜੀ ਚੈੱਕ ਕਰ ਸਕਦੇ ਤੁਸੀਂ।
ਹਟ। ਹਾਂਜੀ ਭਾਜੀ,
ਚਲੋ ਜੀ, ਆਹ ਲਓ ਜੀ, ਚੈੱਕ ਕਰ ਸਕਦੇ ਤੁਸੀਂ ਕੁਆਲਿਟੀ। ਤੇ ਅਗਲੇ ਥਣਾਂ ਦੀ ਚਲੋ।
ਜਵਾਬ ਤੇ ਭਾਈ ਕਿਤੇ ਹੱਥ ਨਾ ਲਾਵੇ,
ਅੱਛਾ ਜੀ, ਠੀਕ ਹੈ, ਠੀਕ।
ਆਉਂਦਾ ਕਰਾ ਕੇ ਨਹੀਂ ਵੀਰ ਜਗੇ।
ਨਹੀਂ, ਬਿਲਕੁਲ ਬਿਲਕੁਲ ਜੀ, ਐਨ ਸਾਫ ਧਾਰ ਆ, ਤੁਸੀਂ ਚੈੱਕ ਕਰ ਸਕਦੇ ਜੇ ਤੇ ਮੋਟੀ ਧਾਰ ਆ, ਕੋਈ ਭੂਰ ਛੱਟਾ ਨਹੀਂ ਹੈਗਾ। ਕਿੰਨੀ ਕੁ ਹੋਊਗੀ ਗਾੜ ਵੀਰ ਜੀ ਇਹਦੀ?
ਗਾੜ ਦੀ ਭਾਈ ਡੇਢ ਕਿਲੋ ਹੋਣੀ ਗਾੜ
ਠੀਕ ਹੈ ਜੀ। ਲਓ ਜੀ, ਡੇਢ ਕੁ ਲੀਟਰ ਜਿਹੜੀ ਗਾੜ ਆ ਇਹਦੀ। ਤੇ ਆਹ ਵਾਲੀ, ਠੀਕ ਜੀ, ਆਹ ਵਾਲੀ ਤੁਸੀਂ ਮਗਰਲੇ ਥਣਾਂ ਦੀ ਚਵਾਈ ਚੈੱਕ ਕਰ ਸਕਦੇ ਜੀ।
ਵੀ ਆ ਭਾਈ ਗਾੜ। ਭਾਜੀ ਕਿਤੇ ਕੋ ਹੱਥ ਨਾ ਲਾਵੇ ਤੇ ਜਿਹਨੂੰ ਨਾਮ ਹੀ ਆ ਜੂ ਨਾ, ਕੋਈ ਮੱਝ ਮੇਰੀ ਚੋਲੂਗਾ।
ਅੱਛਾ ਜੀ, ਠੀਕ ਆ, ਠੀਕ ਆ, ਠੀਕ ਆ। ਲਓ ਜੀ, ਚੋਣ ਚਾਣਾ ਨੇ ਇੱਕ ਨੰਬਰ, ਬਿਲਕੁਲ ਪੋਲੀ ਆ, ਕੋਈ ਭੂਰ ਕੋਈ ਛੱਟਾ ਨਹੀਂ ਹੈਗਾ ਜਮਨ।
ਤੁਹਾਨੂੰ ਪਤਾ ਵੀਰ ਜੀ, ਆਪਣੀਆਂ ਗੱਲਾਂ ਹੁੰਦੀਆਂ ਸਿੱਧੀਆਂ, ਆਪਣੇ ਝੂਠ ਝਾੜ ਵਾਲਾ ਕੰਮ ਨਹੀਂ ਹੈਗਾ।
ਹਾਂਜੀ ਹਾਂਜੀ, ਨਹੀਂ ਬਿਲਕੁਲ ਸਹੀ ਗੱਲ ਹੈ ਜੀ।
ਉਹ ਦੁੱਧ ਪਾ ਤੇ ਪਾ ਫਰਕ ਪੈ ਜਾਊ, ਦੁੱਧ ਪੈ ਜੇ, ਮੈਂ ਉਹਦੀ ਗੱਲ ਨਹੀਂ ਕਰਦਾ।
ਠੀਕ ਜੀ, ਠੀਕ ਜੀ। ਪਸ਼ੂ ਠੰਡਾ ਧੀਰਾ ਹੋਣਾ, ਦੁੱਧ ਪਾਈਆ ਖੰਡ ਘੱਟ ਵੀ ਹੋਵੇ ਕੋਈ ਚੱਕਰ ਨਹੀਂ।
ਹਾਂਜੀ ਹਾਂਜੀ ਹਾਂਜੀ।
ਛੱਡ ਦਈਏ ਭਾਈ ਬੱਚੇ ਨੂੰ,
ਛੱਡ ਦਿਓ, ਛੱਡ ਦਿਓ ਜੀ, ਦੇਖਿਓ।
ਛੱਡ ਦਈਏ ਬੱਚੇ ਨੂੰ। ਹਾਂ
ਠੀਕ ਜੀ, ਛੱਡ ਦਿਓ। ਲਓ ਜੀ, ਆ ਚੈੱਕ ਕਰ ਸਕਦੇ ਤੁਸੀਂ।
ਆਜ ਵੀਰ ਜੀ, ਆਪਾਂ ਵੀਰ ਜੀ ਅੱਠ ਕਿਲੋ ਦੁੱਧ ਨਹੀਂ ਆਂਦੇ, ਆਪਾਂ ਸੱਤ ਕਿਲੋ ਦੀ ਗਰੰਟੀ ਦਵਾਂਗੇ।
ਹਾਂਜੀ, ਠੀਕ ਜੀ, ਠੀਕ ਹੈ, ਠੀਕ ਹੈ, ਠੀਕ ਹੈ।
ਲੋਕੀ ਵੱਧ ਆਂਦੇ ਕਿਲੋ, ਮੈਂ ਘੱਟ ਹੀ ਜਾਂਦਾ ਜੀ।
ਨਹੀਂ, ਮਜ਼ਾ ਆਉਂਦਾ ਵਾ, ਚਲੋ ਅਗਲੇ ਦੇ ਘਰ ਜਾ ਕੇ ਵੱਧ ਨਿਕਲੇ ਨਾ।
ਠੀਕ ਆ ਗੱਲ, ਐਵੇਂ ਆਪਾਂ ਵੱਧ ਨਹੀਂ ਆਂਦੇ, ਆਪਾਂ ਘੱਟ ਹੀ ਜਾਂਦੇ। ਵੇਲੋ ਨਿਚੜ ਗਈ ਵੇਲੋ ਥੱਲੇ ਹੁਣ।
ਠੀਕ ਹੈ, ਠੀਕ ਹੈ। ਲਓ ਜੀ, ਬਹਾਨਾ ਜਿਹੜਾ ਐਨ ਫਿੱਟ ਗਈ ਤਾਂ।
ਕਈ ਬੰਦੇ ਕਹਿੰਦੇ ਅੱਠ ਦਾ ਨੌ ਕਿਲੋ, ਇਹ ਆਪਾਂ ਅੱਠ ਘੱਟ ਹੀ ਗਿਆ ਦੱਸਾਂਗੇ ਭਾਜੀ।
ਠੀਕ ਆ। ਲਓ ਜੀ, ਆਹ ਵਾਲਾ ਮੇਲ ਕਾਫ ਜਿਹੜਾ।
ਵਾਹਿਗੁਰੂ।
ਹਾਂ,
ਤੇ ਮੁੱਲ ਭਾਜੀ ਇਹਦਾ ਫਿਰ
ਇਹ ਮੁੱਲ ਹਾਂ ਨਾ ਭਾਜੀ ਆਪਾਂ ਦੇ ਦਈਏ ਪੈਂਹਠ ਹਜ਼ਾਰ ਦੀ,
ਕਰ ਦਈਏ ਫਿਰ, ਯੈਸ ਨਹੀਂ ਕਰ,
ਪੂਰੇ ਭਾਜੀ ਤਰੇਹਠ ਹਜ਼ਾਰ ਦੇ ਦਈਏ,
ਹਜ਼ਾਰ ਹੋਰ ਛੱਡ ਦਈਏ।
ਪੂਰੇ ਭਾਜੀ ਬਾਹਠ ਹਜ਼ਾਰ ਦੀ ਹਾਂ ਨਾ ਦਵਾਂਗੇ। ਮੇਰੇ ਘਰੋਂ ਕੋਈ ਦੋ ਡੰਗ ਚ ਹੋਵੇ, ਮੇਰੇ ਘਰੋਂ ਕੋਈ ਤਿੰਨ ਡੰਗ ਚ ਹੋਵੇ, ਆਪਾਂ ਅਗਲੇ ਦੇ ਪੁੱਛੋ ਭਾਜੀ ਪੈਸੇ ਧੱਕੇ ਵਾਲੀ ਗੱਲ ਨਹੀਂ ਦੀ।
ਅੱਛਾ ਜੀ, ਠੀਕ ਜੀ। ਹਾਂਜੀ ਹਾਂਜੀ, ਨਹੀਂ ਬਿਲਕੁਲ ਸਹੀ ਗੱਲ।
ਠੀਕ ਆ, ਮੇਰੇ ਘਰ ਜਿੱਦਾਂ ਮਰਜ਼ੀ ਜਾਵੇ, ਆਨਲਾਈਨ ਜਾਊਗੀ, ਸੱਤ ਕਿਲੋ ਦੀ ਗਰੰਟੀ ਜਾਊਗੀ, ਚਵਾ ਇੱਕ ਨੰਬਰ ਦਾ ਲਗਾਏ।
ਅੱਛਾ ਜੀ, ਠੀਕ ਹੈ, ਠੀਕ ਹੈ। ਨਹੀਂ, ਚਵਾ ਦੇ ਵਿੱਚ ਕੋਈ ਸ਼ੱਕ ਨਹੀਂ ਆ।
ਹਾਂ, ਬਾਕੀ ਮੱਝ ਨੂੰ ਪੰਜ ਪਰਸੈਂਟ ਪਿਆ ਖਲ ਖੁਲ ਪਈ, ਦੁੱਧ ਨੇ ਦਸ ਕਿਲੋ ਆਰਾਮ ਨਾਲ ਜਗਾਈ ਨਾ।
ਬਾਕੀ ਬਾਹਠ ਹਜ਼ਾਰ ਦੀ। ਠੀਕ ਹੈ, ਠੀਕ ਹੈ। ਤੇ ਭਾਈ ਤੀਜੇ ਨੰਬਰ ਤੇ ਕਿੱਦਾਂ ਆ ਗਈ?
ਤੀਜੇ ਨੰਬਰ ਤੇ ਤਾਜੀ ਸੂਈ ਏ, ਸੂਆ ਤੀਜਾ ਜੀ।
ਠੀਕ ਜੀ, ਸੂਆ ਤੀਸਰਾ।
ਹਾਂ, ਦੁੱਧ ਹੋਊਗਾ ਸੱਤ ਕਿਲੋ ਕੰਡੇ ਦੇ ਚਾੜ ਕੇ ਕੋ ਲਾਓ ਤੇ ਹੋਊਗਾ ਬੋਲਾ ਵਾਲੇ।
ਅੱਛਾ ਜੀ, ਠੀਕ ਆ, ਠੀਕ ਆ।
ਅੱਜ ਨੂੰ ਤੀਜਾ ਸੂਈ ਹੋ ਗਿਆ ਚੌਥਾ।
ਲਓ ਜੀ, ਜੈਡ ਬਲੈਕ ਜੇ ਤੇ ਸੂਈ ਨੂੰ ਤੀਜਾ ਕੁ ਦਿਨ ਅੱਜ ਹੈਗਾ।
ਤਾਂ ਮਈ ਦਾ ਕੱਦ ਵਜਨ ਵੇਖੋ ਜੀ ਕਿੱਡਾ ਵਾ।
ਠੀਕ ਹੈ, ਠੀਕ ਹੈ। ਤੇ ਆ ਜੋ ਠੀਕ ਆ ਜੀ, ਫੀਮੇਲ ਕਾਫ ਜੇ ਤੇ ਸੱਤ ਲੀਟਰ ਜਿਹੜਾ ਬੌਲਾ ਹੀ ਬੌਲਾ ਤਿਆਰ ਹੈ ਇਹਦੇ ਕੋਲ।
ਆਹ ਕੱਟੀ ਜਿਹਦੇ ਮਗਰ ਇਹ ਚਵਾਈ ਭਾਈ ਗਲਤ ਹੋਵੇ ਤਾਂ ਲੱਦ ਕੇ ਐਨੂੰ ਕਰਦੇ, ਦੁੱਧ ਪਾ ਤੇ ਪਤਾ ਘੱਟ ਜੇ, ਉਹਦੀ ਨਹੀਂ ਮੈਂ ਗੱਲ ਕਰਦਾ, ਚਵਾਈ ਗਲਤ ਹੋਵੇ ਤਾਂ ਲੱਦ ਕੇ ਐਨੂੰ ਛੱਡ ਜੇ।
ਅੱਛਾ ਜੀ, ਠੀਕ ਹੈ, ਠੀਕ ਹੈ, ਠੀਕ ਹੈ।
ਹਾਂ
ਲਓ ਜੀ, ਬਾਕੀ ਥਣ ਭਾਂਡਾ ਜਿਹੜਾ ਤੁਹਾਨੂੰ ਇਹਦਾ ਵੀ ਲਾਗੇ ਤੋਂ ਚੈੱਕ ਕਰਾ ਦਿੰਦੇ ਆ। ਇਹ ਕਿੰਨਾ ਕੁ ਭਰ ਜੂ ਦੁੱਧ ਭਾਜੀ?
ਭਾਈ, ਦੁੱਧ ਘਰ ਵਾਲਿਆਂ ਨੇ ਅਸੀਂ ਬਾਰਾਂ ਬਾਰਾਂ ਕਿਲੋ ਚੋਇਆ, ਚਲੋ ਦਸ ਕਿਲੋ ਆਰਾਮ ਨਾਲ ਦੇਈ ਜਾਊਗੀ ਨਾ।
ਠੀਕ ਹੈ, ਠੀਕ ਹੈ। ਲਓ ਜੀ, ਦਸ ਕੁ ਲੀਟਰ ਜਿਹੜਾ ਦੁੱਧ ਭਰੀ ਜਾਊਗੀ ਤੇ ਥਣ ਭਾਂਡਾ ਤੁਸੀਂ ਚੈੱਕ ਕਰ ਸਕਦੇ।
ਹਾਂ, ਇਹਨੂੰ ਵੀ ਭਾਈ ਬੱਚਾ ਜਿਹਨੂੰ ਚੋਂਦੀ ਨਾਲ ਜਾ ਜਾਊਗਾ, ਉਹ ਵੀ ਮੱਝ ਚੋਦੂ ਮੇਰੀ।
ਹਾਂਜੀ, ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ, ਚੱਡਾ ਤੁਸੀਂ ਚੈੱਕ ਕਰ ਸਕਦੇ ਜੇ, ਥਣ ਭਾਂਡਾ ਕੱਲਾ ਕੱਲਾ ਲੱਗਾ ਵਾ।
ਵੇਖੋ ਵੇਖੋ ਗਾੜੀ ਚਵਾਈ ਬੜੀ ਪੋਲੀ ਲੱਗੀ ਭਾਈ, ਇਹਦੀ ਵੀ ਕਿਲੋ ਸਵਾ ਕਿਲੋ ਗਾਲ ਹੀ ਗਾੜ ਜੇ।
ਠੀਕ ਹੈ, ਠੀਕ ਹੈ। ਲਓ ਜੀ, ਥਣਾਂ ਦਾ ਸਾਈਜ਼ ਗਿਆ ਜਿਹੜਾ ਚੰਗਾ ਗਿਆ, ਐਨ ਕੱਲਾ ਕੱਲਾ ਲੱਗਾ ਪਿਆ ਵਾ। ਇਹਦਾ ਮੁੱਲ ਵੀਰ ਜੀ?
ਇਹ ਵੀ ਜੀ ਦੇ ਦਈਏ ਪੂਰੇ ਪਚਵੰਜਾ ਦੀ ਹਾਂ ਨਾ ਹੀ।
ਪਚਵੰਜਾ ਦੀ ਕਰ ਦੋ ਵੀ ਜਸ ਨੂੰ।
ਹਾਂ ਵੀਰ ਜੀ, ਪੂਰੇ ਬਵੰਜਾ ਹਜ਼ਾਰ ਦੀ ਵੀ ਦਵਾਂਗੇ।
ਠੀਕ ਜੀ।
ਹੁਣ ਰੇਟ ਵਾਲੀ ਕਸਰ ਨਹੀਂ ਕੋਈ ਛੱਡੀ ਮੈਂ।
ਨਹੀਂ ਬਿਲਕੁਲ, ਸਾਰੇ ਵੀਰ ਭਰਾਵਾਂ ਨੂੰ ਪਤਾ ਹੀ ਆ।
ਤੇ ਹੁਣ ਮੇਰਾ ਵੀਰ ਇਹੋ ਹੀ ਹੱਥ ਜੋੜ ਕੇ ਬੇਨਤੀ ਆ, ਜੋ ਰੇਟ ਆਪਾਂ ਪਾਤੇ ਦੋ ਚਾਰ ਸੌ ਦੇ ਤਾਂ ਵਾਲਾ ਕੰਮ ਹੈ, ਹੁਣ ਜ਼ਿਆਦਾ ਵਾਲਾ ਗੈਰੇ ਵਾਲਾ ਕੰਮ ਨਹੀਂ ਜਗ੍ਹਾ ਤੋਂ।
ਹਾਂਜੀ,
ਮੈਂ ਆਪਣਾ ਭਾਈ ਮਾਲ ਵੀ ਰੋਜ਼ ਤਾਂ ਹੀ ਵਿਕਦਾ ਵਾ।
ਠੀਕ ਹੈ, ਠੀਕ ਹੈ। ਹਾਂਜੀ ਹਾਂਜੀ, ਬਿਲਕੁਲ ਸਹੀ ਗੱਲ ਹੈ।
ਮੇਰੀ ਵੀਡੀਓ ਕੱਢ ਕੇ ਵੇਖ ਲੈਣ, ਕੋਈ ਡੰਗਰ ਵੀਡੀਓ ਦੂਜੀ ਆ ਨਹੀਂ ਪਿਆ।
ਹਾਂਜੀ, ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ। ਪਸ਼ੂ ਬਾਈ ਦੇ ਕੋਲ ਚੰਗੇ ਆ, ਤੁਸੀਂ ਚੈੱਕ ਕਰ ਸਕਦੇ ਤੇ ਰੇਟ ਬਾਈ ਬਿਲਕੁਲ ਨਿੱਘੇ ਨਿੱਘੇ ਪਾਉਂਦਾ ਵਾ, ਨਾਰਮਲ ਰੇਟ ਹੈ।
ਹੁਣ ਇਹਨੇ ਦਾ ਭਾਈ ਕੀ ਹੋਣਾ, ਤੁਸੀਂ ਸਿਆਣੇ ਜੇ।
ਹਾਂਜੀ ਹਾਂਜੀ। ਤੇ ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ।
ਸ਼ੇਅਰ ਤੇ ਅੱਗੇ ਬੜੀ ਵੀਡੀਓ ਚੱਲਦੀ ਬੜੀ ਅੱਗੇ ਬੜਾ ਸ਼ੇਅਰ ਹੁੰਦੀ ਜੇ।
ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਪਸ਼ੂ ਪਾਲਕ ਭਰਾਵਾਂ ਦਾ।